ਤਾਂ ਪਹੁੰਚਣ ਨੂੰ ਜੇ ਮੈਂ ਤੁਹਾਨੂੰ ਸੋਚਦਾ ਨੇ ਆਪਣੇ ਉੱਪਰ ਦੂਰ ਤੋਂ ਦਾ ਦਰਸ਼ਕਾਂ ਜਿਹੜੀ ਪਰਤ ਤੇ ਵੀ ਇਹ ਵੀ ਨਹੀਂ ਆ ਰਹੀ ਆਇਆ ਦੇ YouTube ਚੈਨਲ ਹੈ ਟੀਵੀ ਆਰਡਰ ਤੋਂ ਸਾਹਤਰੂ ਗੋਤਿਆ ਜੀ ਵਿਸਾਵਾ ਲੰਗਰ ਚੱਕ ਕੇ ਮਾਦਾ ਗੁਰੂਤੌਰ ਦੀ ਯਾਦ ਵਿੱਚ ਲਗਾਇਆ ਜਾਂਦਾ ਹੈ ਅਰੇਕ ਸਾਲ ਦੀ ਤਰ੍ਹਾਂ ਕੋਈ ਲੰਗਰ ਲਗਾਇਆ ਜਾਂਦਾ ਹੈ ਪੰਡਤ ਸਾਹਿਬ ਵੱਲੋਂ ਇਹ ਲੰਗਰ ਸੋਤੇ ਸਭ ਜਨਾਂ ਦੀ ਯਾਦਗਾਰੀ ਉੱਤੇ ਲੰਗਰ ਲਗਾਇਆ ਜਾਂਦਾ ਹੈ ਇਹ ਰੇਗਸਾਲ ਮਾਰਤ 28 ਅਤੇ 31 ਤਰੀਕ ਨੂੰ ਇਹ ਲੰਗਰ ਲਗਾਇਆ ਜਾਂਦਾ ਹੈ ਜੋ ਇਥੇ ਸੇਵਾ ਕਰ ਰਹੀਆਂ ਨੇ ਸਾਰੀਆਂ ਸੰਗਤਾਂ ਦਾ ਬਹੁਤ-ਬਹੁਤ ਤਹਿ ਦਿਲੋਂ ਧੰਨਵਾਦ ਕੀਤਾ ਜਾਂਦਾ ਹੈ Köszönöm, ਮਾੜਾ ਛੋਟ ਦਾ ਪਾਈ ਪਾ ਦਾਂਗੇ ਗੱਗੇ ਆ ਜੀ ਮਾੜਾ ਮੂੰਹ ਇੱਧਰ ਨੂੰ ਕਰੀ ਇਹ ਹਾਂ ਹੁਣ ਸਾਰੇ ਆ ਜੋ ਆ ਜੋ ਆ ਜੋ ਲਵੇ ਚਲੋ ਜੀ ਜਿਹੜਾ ਮੈਸਮੈਂਡਾ ਹੀ ਨਹਿਰ ਤੇ ਲੰਗਰ ਚਲਾਇਆ ਗਿਆ ਕਿਹੜੇ ਪਿੰਡ ਵੱਲੋਂ ਚਲਾਇਆ ਗਿਆ ਤੇ ਕਿੰਨਾ ਲੰਗਰ ਇਹ ਆਪਣਾ ਚੌਥਾ ਲੰਗਰ ਹੈ ਜੀ ਆਪਣੇ ਮੈਸਬੰਦ ਵਾਲਾ ਉਹਨੂੰ ਚੱਲ ਚਲਾਇਆ ਗਿਆ ਜੀ ਠੀਕ ਹੈ ਹਾਂ ਕਿਸ ਚੀਜ਼ ਦਾ ਲੰਗਰ ਹੈ ਜੀ ਇਹ ਆਪਣਾ ਜੀ ਖੀਰ ਕੜਾ ਪ੍ਰਸ਼ਾਦ ਤੇ ਦਾਲ ਸਬ지 ਠੀਕ ਹੈ ਹਾਂ ਜਿਵੇਂ ਲੱਗਦਾ ਸੇਵਾ ਕਰਕੇ ਹਾਂ ਸੇਵਾ ਕਰਕੇ ਬਹੁਤ ਵਧੀਆ ਅੱਛਾ ਚੰਗਾ ਲੱਗਦਾ ਜੀ ਹਾਂ ਠੀਕ ਹੈ ਹਾਂ ਜੀ ਤਿੰਨ ਚਾਰ ਦਿਨ ਤੋਂ ਚੱਲਣ ਰਿਹਾ ਲੰਗਰ ਆਪਣਾ ਲਗਾਤਾਰ ਜੀ ਠੀਕ ਹੈ ਹਾਂ ਉਹ ਆ ਜੀ ਬਾਬਾ ਬੱਧੀਰ ਲੱਗਤੀ ਹੈ ਮੈਂ ਅੱਜ ਪਿੰਡ ਨਹੀਂ ਚੇਲਾ ਕਰ ਰਹੀ ਆ। ਅੱਛਾ ਕਿੰਨੇ ਦਿਨ ਹੋ ਗਏ ਸੇਵਾ ਕਰਦੇ ਬਹੁਤ ਵਧੀਆ ਬਹੁਤ ਵਧੀਆ ਹਾਂਜੀ ਰਲ ਮਿਲ ਕੇ ਸਾਰੇ ਪਰਿਵਾਰ ਪਿੰਡ ਦਾ ਸਾਰੇ ਢਾਲ ਕੇ ਸੇਵਾ ਕਰਦਾ ਠੀਕ ਮਾਤਾਏ ਕਿੰਨੇ ਦਿਨ ਚੱਲਦਾ ਲੰਗਰ ਚਾਦ ਵਿੱਚ ਸਾਰੇ ਢਾਲ ਕੇ ਸੇਵਾ ਬਹੁਤ ਵਧੀਆ ਕਰ ਰਹੇ ਨੇ ਪਿੰਡ ਦੇ ਬੰਦੇ ਵੀ ਦੀਪਗਾਵੀ ਬੱਚੇ ਵੀ ਸਭ ਰਲ ਕੇ ਬਹੁਤ ਸੇਵਾ ਕਰਦੇ ਹਾਂਜੀ ਮੈਂ ਗੱਦੀ ਕਾਕਾ ਦਾ ਹਾਂਜੀ ਠੀਕ ਹੈ ਨਾ ਚੋਣੇ ਲੰਗਰ ਵਾਰੀ ਹੈ ਲੰਗਰ ਚ। 8 ਸਾਲ ਦੀ ਸਾਨੂੰ 40 ਸਾਲ ਹੋ ਗਏ ਮੰਨ ਲਾਉਂਦੇ ਆ। ਪਹਿਲਾਂ ਅਸੀਂ ਇਕੱਠਾ ਲਾਉਂਦੇ ਹੁੰਦੇ ਸੀ। ਠੀਕ ਹੈ। ਹੁਣ ਇਕੱਠੇ ਲੰਗਰਾਂ ਚ ਫੇ ਸਕਦਾ ਨਹੀਂ ਸੀ। ਹੁਣ ਅਸੀਂ ਅੱਡ ਲਾਉਣ ਲੱਗ ਗਏ। ਮਤਲਬ ਬਾਅਦ ਚ ਲਾਉਣਾ 29 30 ਤੇ 31 ਦਾ। ਤਿੰਨ ਦਿਨ ਹੁਣ ਸੰਗਤ ਸਕਦੀ ਬਹੁਤ ਹੈ। ਸੰਗਤਾਂ ਵੀ ਬਹੁਤ ਹੈ। ਛੋਟੇ ਸਾਹਿਬ ਜੀ ਦਾ ਮਾਤਾ ਗੁਜਰਕੌਰ ਦੀ ਯਾਦ ਵਿੱਚ ਮੈਂ ਇਸ ਪਿੰਡ ਨੂੰ ਪਹਿਲਾਂ ਪਿੰਡ ਵੀ ਲੱਗਾ ਸੀਗਾ। ਹੁਣ ਰੇਤੇ ਵੀ ਕੱਲ ਨੂੰ ਵੀ ਨਵੇਂ ਸਾਲ ਵੀ ਸਾਡਾ ਲੰਗਰ ਚੱਲੇਗਾ। ਜੀ। ਪਰੇਪ ਕਾਉੜਾ ਨਾ 40 ਸਾਲ ਤੋਂ ਲੰਗਰ ਲਾ ਰਹੇ ਹਾਂ 40 ਸਾਲ ਤੋਂ ਲੰਗਰ ਲਾ ਰਹੇ ਆ ਜੀ ਅਸੀਂ ਠੀਕ ਆ ਬ ਆਪਣੇ ਮੱਝ ਬਰਕਪੁਰੇ ਤੁਹਾਡੀ ਆਣੂ ਹੋਵੇ ਹਨ ਵੀ ਇਸ ਲੰਗਰ ਬਾਰੇ ਕਿੰਨਾ ਲੰਗਰ ਹੈ ਤੇ ਕਿਹੜੇ ਪਿੰਡ ਵੱਲੋਂ ਲਗਾਇਆ ਹੈ ਇਹ ਮੈਂ ਹਸਬੰਦ ਵੱਲੋਂ ਲੰਗਰ ਲਗਾਇਆ ਜਾਂਦਾ ਘੱਟੋ ਘੱਟ 40 ਸਾਲ ਹੋ ਗਏ ਲੰਗਰ ਲੱਗਦੇ ਹਨ ਤੇ ਸਾਰੇ ਪਿੰਡ ਦੇ ਸਹਿਯੋਗ ਨਾਲ ਇਹ ਇਲਾਕਾ ਨਿਵਾਸੀਆਂ ਦੇ ਸਹਿਯੋਗ ਨਾਲ ਲਵਾਇਆ ਜਾਂਦਾ ਹੈ ਤੇ ਬਹੁਤ ਹੀ ਵਧੀਆ ਉਤਸ਼ਾਹ ਮਿਲਦਾ ਹੈ ਹਰੇਕ ਪਾਸਿਓਂ ਤੇ ਬਹੁਤ ਵਧੀਆ ਤਰੀਕੇ ਨਾਲ ਲੰਗਰ ਸੰਗਤਾਂ ਆਉਂਦੀਆਂ ਨੇ ਛਕਦੀਆਂ ਨੇ ਤੇ ਸੇਵਾ ਵੀ ਕਰਦੀਆਂ। ਜੀ। ਹਾਂ ਜੀ। ਸਾਬਕਾ ਕਿ ਮੌਜੂਦਾ ਮੌਜੂਦਾ ਹਾਲਾਤ ਉਸ ਸਮੇਂ ਸੰਗਤਾਂ ਨੂੰ ਰਲ ਮਿਲ ਕੇ ਲਗਾਇਆ ਜਾਂਦਾ ਹੈ। ਕਿ ਇਹ ਜਿਵੇਂ ਛੋਟੇ ਸਾਹਿਬ ਜੀ ਆਦਿ ਦੀ ਸ਼ਹੀਦੀ ਜੋੜ ਮੇਲੇ ਦੀ ਯਾਦ ਵਿੱਚ ਕਿਉਂਕਿ ਜਿਸ ਦਿਨ ਸਭਾ ਹੁੰਦੀ ਹੈ ਉਸ ਟਾਈਮ ਬਹੁਤ ਲੰਗਰ ਲੱਗਦੇ ਨੇ ਪਹਿਲਾਂ ਸਾਡੇ ਪਿੰਡ ਦਾ ਹੋਰ ਵੀ ਲੰਗਰ ਲੱਗਦੇ ਨੇ ਕਿ ਅਸੀਂ ਸਾਬਜਾਦਿਆਂ ਦਾ ਇਹ 2 3 ਸਾਲਾਂ ਤੋਂ ਉਪਰਾਂ ਲਗੀਤਾ ਵੀ ਬਾਅਦ ਦੇ ਵਿੱਚ ਲੰਗਰ ਲਾਈਏ ਕਿਉਂਕਿ ਬਾਅਦ ਦੇ ਵਿੱਚ ਸੰਗਤ ਆਉਂਦੀ ਜਾਂਦੀ ਏ ਉਸ ਦੇ ਵਿੱਚ ਠੰਡ ਦੇ ਟਾਈਮ ਇਹ 2 3 ਦਿਨ ਵਾਸਤੇ ਲੰਗਰ ਲਾਉਂਦੇ ਹਾਂ ਛੋਟੀ ਸਾਬਜਾਦਿਆਂ ਦੀ ਜਾਦ ਪਿੰਡ ਮੈਸ ਅਜੂ ਜੀ ਬੜਾ ਨੰਬਰ ਦਾ ਤਾਂ ਉਹ ਨਹੀਂ ਮੁੰਡਾ ਜਿਹੜਾ ਸਾਨਾ ਨਾਮ ਹੈ ਜੀ ਮੇਰਾ ਸੁਖਜੀਤ ਸਿੰਘ ਜੀ ਪਿੰਡ ਮੈਸ ਤੋਂ ਨੰਬਰਦਾਰਾਂ ਜੀ ਮੈਂ ਠੀਕ ਹੈ ਜੀ ਇਹ ਜਿਹੜੇ ਲੰਗਰ ਬਾਰੇ ਕੀ ਕਹਿਣਾ ਚਾਹੁੰਦੇ ਆ ਲੰਗਰ ਲਾਇਆ ਨਹਿਰ ਤੇ ਮੈਸ ਪਿੰਡਾਈ ਨਹਿਰ ਤੇ ਕੀ ਕਹਿਣਾ ਚਾਹੁੰਦੇ ਆ ਇਹ ਲੰਗਰ ਛੋਟੇ ਸਾਹਿਬ ਜੀ ਦਾ ਯਾਦ ਵਿੱਚ ਇਹ ਲੰਗਰ ਲਗਾਏ ਜਾਂਦਾ ਹੈ ਹਰ ਸਾਲ ਦੀ ਤਰ੍ਹਾਂ ਛੋਟੋ-ਘਟਾ ਸਾਨੂੰ 40 ਸਾਲ ਹੋ ਗਏ ਨੇ ਜੀ ਸਾਰੇ ਪਿੰਡ ਨੂੰ ਲੰਗਰ ਲੰਗਰ ਲਗਾਉਂਦੇ ਨੂੰ ਸਾਡੇ ਪਿੰਡ 'ਚ ਹੋਰ ਵੀ ਕਾਫੀ ਲੰਗਰ ਲਗਾਏ ਜਾਂਦੇ ਨੇ ਠੀਕ 6-7 ਲੰਗਰ ਲਗਾਏ ਜਾਂਦੇ ਨੇ ਇਹ ਲੰਗਰ ਅਸੀਂ ਬਾਅਦ ਵਿੱਚ ਲਗਾਨੇ ਆ 29 30 ਤੇ 31 ਤਰੀਕ ਨੂੰ ਠੀਕ ਹੈ ਕੱਲ ਨੂੰ ਵੀ ਚੱਲੂਗਾ ਨਵੇਂ ਸਾਲ ਦਾ ਹਾਂਜੀ ਕੱਲ ਨੂੰ ਨਵੇਂ ਸਾਲ ਆਉਦੇ ਨੇ ਲੰਗਰ ਚੱਲਗਾ ਜੀ ਕੱਲ ਨੂੰ ਪਿੰਡ 'ਚ ਚਲੇਗਾ ਜੀ ਕੱਲ ਨੂੰ ਪਿੰਡ 'ਚ ਚੱਲਣ ਹਾਂਜੀ ਤਿੰਨ ਦਿਨ ਉਰੇ ਹੁੰਦੇ ਨੇ ਤਿੰਨ ਦਿਨ ਉਰੇ ਆਉਂਦੇ ਨੇ